ਪੰਜਾਬ ਤੇ ਰਾਜ ਸਾਡੇ ਬੱਚੇ ਕਰਨ, ਇਹ ਹੈ ਸਾਡਾ ਮਨ ਦੇ ਵਿੱਚ।
ਮੈਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਘੱਗਰ ਦਰਿਆ ਦਾ ਪਾਣੀ ਇੰਨਾ ਕਾਲਾ ਤੇ ਦੂਸ਼ਿਤ ਕਿਉਂ ਹੈ?
ਅਗਲਾ ਕੁਐਸਚਨ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ।
ਮੇਰਾ ਪ੍ਰਸ਼ਨ ਨੰਬਰ 196 ਜੀ। ਧੰਨਵਾਦ ਜੀ।
ਹਾਂਜੀ, ਸਰਦਾਰ ਹਰਭਜਨ ਸਿੰਘ ਜੀ।
ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਨੂੰ ਦੱਸਣਾ ਚਾਹੁੰਦਾ ਹਾਂ, ਡੇਰਾ ਬੱਸੀ ਬਰਵਾਲਾ ਰੋਡ ਦੀ 7.2 ਕਿਲੋਮੀਟਰ ਤੱਕ ਮਜ਼ਬੂਤੀ ਲਈ ਅਨੁਮਾਨ ਬਾਬਤ ਰਕਮ 18.85 ਕਰੋੜ ਰੁਪਏ ਦਾ ਤਿਆਰ ਕਰਕੇ ਵਿੱਤ ਵਿਭਾਗ ਨੂੰ ਭੇਜ ਦਿੱਤਾ ਗਿਆ ਹੈ। ਜੇਕਰ ਵਿੱਤ ਵਿਭਾਗ ਵੱਲੋਂ ਫੰਡ ਉਪਲਬਧ ਕਰਵਾਏ ਜਾਂਦੇ ਹਨ ਤਾਂ ਇਸ ਸੜਕ ਦੀ ਮਜ਼ਬੂਤੀ ਨੂੰ ਪਹਿਲ ਦੇ ਆਧਾਰ ਤੇ ਲਿਆ ਜਾਵੇਗਾ। ਧੰਨਵਾਦ ਸਪੀਕਰ ਸਾਹਿਬ।
ਹਾਂਜੀ, ਸਪਲੀਮੈਂਟਰੀ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਲੋਕ ਨਿਰਮਾਣ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਜੀ ਕਿ ਜੀ ਜਿਹੜਾ ਉਹਨਾਂ ਨੇ 18.85 ਕਰੋੜ ਦੀ ਬਾਬਤ ਦੀ ਰਕਮ ਦਾ ਪੇਸ਼ ਕਰਕੇ ਵਿੱਤ ਵਿਭਾਗ ਨੂੰ ਭੇਜਿਆ ਜੀ, ਕੀ ਉਹਦੇ 'ਚ ਡਰੇਨੇਜ ਸਿਸਟਮ ਦਾ ਵੀ ਪ੍ਰਬੰਧ ਹੈਗਾ ਜੀ? ਕਿਉਂਕਿ ਇਸ ਵੇਲੇ ਉਸ ਰੋਡ ਉੱਤੇ ਹੀ ਬਹੁਤ ਜ਼ਿਆਦਾ ਪਾਣੀ ਖੜਾ ਹੋ ਜਾਂਦਾ ਆ ਅਤੇ ਸਾਨੂੰ ਫਿਊਚਰ ਵਿੱਚ ਉੱਥੇ ਇੱਕ ਡਰੇਨੇਜ ਸਿਸਟਮ ਵੀ ਡਿਪਲੋਏ ਕਰਨਾ ਚਾਹੀਦਾ ਆ, ਤਾਂ ਜੋ ਫਿਊਚਰ 'ਚ ਜਦੋਂ ਵੀ ਰੋਡ ਬਣ ਕੇ ਤਿਆਰ ਹੋ ਜਾਊਗਾ ਤਾਂ ਸਾਨੂੰ ਉੱਥੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਊਗਾ। ਲੋਕ ਨਿਰਮਾਣ ਮੰਤਰੀ ਕਿਰਪਾ ਕਰਕੇ ਜਵਾਬ ਦੇਣ ਜੀ।
ਸਾਡਾ ਮੁੱਢਲਾ ਫਰਜ਼ ਹੁੰਦਾ ਵੀ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਵਿੱਖ ਲਈ ਤਿਆਰ ਕਰਨਾ, ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 52 ਹੁਕਮ ਚੋਂ ਇੱਕ ਹੁਕਮ ਵੀ ਹੈ ਕਿ ਰਾਜਨੀਤੀ ਬਾਰੇ ਜਾਣਕਾਰੀ ਲੈਣਾ। ਔਰ ਰਾਜਨੀਤੀ ਇੱਕ ਐਸਾ ਸ਼ੋਬਾ ਹੈ ਜਿਹੜੀ ਜ਼ਿੰਦਗੀ ਦੇ ਹਰ ਪਲ 'ਤੇ ਤੁਹਾਡੇ 'ਤੇ ਅਸਰਅੰਦਾਜ਼ ਹੁੰਦੀ ਹੈ। ਆਹ ਤੁਹਾਡੇ ਮਾਈਕ ਦਾ ਕੀ ਕੀਮਤ ਹੋਊਗੀ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਦਵਾਈ ਤੁਹਾਨੂੰ ਕਿਸ ਤਰ੍ਹਾਂ ਮਿਲਣੀ ਹੈ, ਰਾਜਨੀਤੀ ਡਿਸਾਈਡ ਕਰਦੀ ਹੈ। ਪੜ੍ਹਾਈ ਤੁਹਾਡੀ ਕਿਸ ਤਰ੍ਹਾਂ ਦੀ ਹੋਊਗੀ, ਰਾਜਨੀਤੀ ਡਿਸਾਈਡ ਕਰਦੀ ਹੈ। ਕੱਪੜੇ ਤੁਹਾਡੇ ਸਸਤੇ ਹੋਣਗੇ, ਮਹਿੰਗੇ ਹੋਣਗੇ, ਰਾਜਨੀਤੀ ਡਿਸਾਈਡ ਕਰਦੀ। ਕੀ ਭਾਅ ਹੋਊਗਾ ਉਹਨਾਂ ਦਾ, ਤੁਹਾਡਾ ਜਿਹੜਾ ਪੈਨ ਟੰਗਿਆ ਇਹਦਾ ਇਹ 'ਤੇ ਕਿੰਨਾ ਟੈਕਸ ਲੱਗੇ, ਰਾਜਨੀਤੀ ਡਿਸਾਈਡ ਕਰਦੀ ਹੈ। ਸਭ ਕੁਝ ਰਾਜਨੀਤੀ ਡਿਸਾਈਡ ਕਰਦੀ ਹੈ। ਲੇਕਿਨ ਕਿਸੇ ਮਾੜੀ ਸੋਚ ਵਾਲੇ ਕਿਸੇ ਸੰਸਥਾ ਨੇ, ਕਿਸੇ ਬੰਦੇ ਨੇ ਪ੍ਰਚਾਰਤਾ ਵੀ ਰਾਜਨੀਤੀ ਚੰਗੇ ਬੰਦਿਆਂ ਦਾ ਕੰਮ ਨਹੀਂ ਹੈ, ਤਾਂ ਕਿ ਚੰਗੇ ਬੰਦੇ ਆਉਣ ਹੀ ਨਾ ਇਹ 'ਚ। ਜੇ ਰਾਜਨੀਤੀ ਚੰਗੇ ਬੰਦੇ ਹੋਣਗੇ ਤਾਂ ਸਾਡੇ ਦੇਸ਼ ਤਕੜਾ ਹੋਊਗਾ, ਸਾਡਾ ਪੰਜਾਬ ਤਕੜਾ ਹੋਊਗਾ। ਸੋ ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਇੰਟਰਸਟ ਪੈਦਾ ਕਰਨ ਦੇ ਲਈ, ਔਰ ਅੱਜ ਦਾ ਦਿਨ ਤਾਂ ਵੈਸੇ ਵੀ ਵਿਸ਼ੇਸ਼ ਦਿਨ ਹੈ, ਜਿਸੇ ਇੱਕ ਪਾਸੇ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ, ਜਿਨ੍ਹਾਂ ਨੇ ਸਾਰੀ ਲੋਕਾਈ ਦੇ ਉੱਪਰ ਆਪਣੀ ਕੁਰਬਾਨੀ ਦੇ ਨਾਲ ਇੱਕ ਕੰਪੈਸ਼ਨ ਦੇ ਵਿੱਚੋਂ ਕਰੇ ਜਿਹੜਾ ਨਿਕਲਦਾ ਉਹ ਦੱਸਿਆ, ਕੋਐਗਜ਼ਿਸਟੈਂਸ ਦਾ ਮੈਸੇਜ ਦਿੱਤਾ। ਦੂਜੇ ਪਾਸੇ ਅੱਜ ਸਾਡਾ ਕਨਸਟੀਟਿਊਸ਼ਨ ਦਾ ਡੇ ਵੀ ਹੈ। ਇਸ ਦਿਨ 26 ਨਵੰਬਰ 1949 ਨੂੰ ਕਨਸਟੀਟਿਊਸ਼ਨ ਨੂੰ ਅਡੈਪਟ ਕੀਤਾ ਗਿਆ ਸੀ ਔਰ ਕਨਸਟੀਟਿਊਸ਼ਨ ਕੋਈ ਮਾਮੂਲੀ ਚੀਜ਼ ਨਹੀਂ ਹੈ। ਕਨਸਟੀਟਿਊਸ਼ਨ ਉਹ ਸ਼ਬਦ ਨੇ ਜਿਹੜੇ 1.5 ਕਰੋੜ, 150 ਕਰੋੜ ਦੀ ਆਬਾਦੀ ਨੂੰ ਇੱਕ ਸੂਤਰ 'ਚ ਪਰੋ ਕੇ ਰੱਖਦੇ ਆ। ਤੁਸੀਂ ਦੇਖੋ, ਜੰਮੂ ਕਸ਼ਮੀਰ ਤੋਂ ਲੈ ਕੇ ਜੇ ਆਪਾਂ ਕੰਨਿਆ ਕੁਮਾਰੀ ਤੱਕ ਜਾਂਦੇ ਤੇ ਬੰਦਿਆਂ ਦੇ ਰੰਗ ਹੀ ਬਦਲ ਜਾਂਦੇ ਆ, ਭਾਸ਼ਾਵਾਂ ਬਦਲ ਜਾਂਦੀਆਂ, ਕਲਚਰ ਬਦਲ ਜਾਂਦਾ, ਖਾਣ ਪੀਣ ਬਦਲ ਜਾਂਦਾ, ਸਭ ਕੁਝ ਬਦਲ ਜਾਂਦਾ। ਭਾਵੇਂ ਇੱਧਰ ਪੰਜਾਬ ਤੋਂ ਲੈ ਕੇ ਤੁਸੀਂ ਇੱਧਰ ਅਸਾਮ ਤੱਕ ਚੱਲ ਜਾਓ, ਸਭ ਕੁਝ ਇੰਨੇ ਵਿਭਿੰਨਤਾ ਵਾਲੇ ਦੇਸ਼ ਨੂੰ ਇੱਕ ਸੂਤਰ 'ਚ ਬੰਨ੍ਹ ਕੇ ਰੱਖਦਾ ਸਾਡਾ ਕਨਸਟੀਟਿਊਸ਼ਨ। ਸੋ ਕਨਸਟੀਟਿਊਸ਼ਨ ਬਾਰੇ ਅਵੇਅਰ ਜਿਹੜੇ ਸਾਡੇ ਬੱਚਿਆਂ ਨੂੰ ਕਰਨਾ, ਜਾਗਰੂਕਤਾ ਪੈਦਾ ਕਰਨੀ, ਕਨਸਟੀਟਿਊਸ਼ਨ ਬਾਰੇ ਉਹਦੀ ਇੰਪੋਰਟੈਂਸ ਦੱਸਣਾ। ਸੋ ਅੱਜ ਦਾ ਦਿਨ ਇਸ ਕਰਕੇ ਚੁਣਿਆ ਗਿਆ ਸੀ। ਸੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਚੰਗੇਰੇ ਭਵਿੱਖ ਲਈ ਤਿਆਰ ਕਰਨ ਦਾ। ਬਿਲਕੁਲ ਜੀ, ਬਿਲਕੁਲ, ਇਹ ਹਮੇਸ਼ਾ ਹੀ ਹੈ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਇਹ ਤਾਂ ਸਮਾਂ ਹੈ, ਚੇਂਜ ਤਾਂ ਚੱਲਦੀ ਰਹਿਣੀ ਹੈ, ਇਹ ਅੱਜ ਨਾ ਆਈ ਫੇਰ ਆਜੂ। ਸੋ ਅਸੀਂ ਤਾਂ ਤਿਆਰ ਕਰ ਰਹੇ ਹਾਂ ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਰਾਜ ਸਾਡੇ ਬੱਚੇ ਕਰਨ, ਇਹ ਹੈ ਸਾਡਾ ਮਨ ਦੇ ਵਿੱਚ। ਸੋ ਸਾਡੇ ਬੱਚੇ ਉਸ ਰਾਜ ਲਈ ਤਿਆਰ ਹੋਣੇ ਚਾਹੀਦੇ ਆ, ਇਹ ਮਨਸ਼ਾ ਹੈ ਅੱਜ ਜੀ।